ਐਵੇਂ ਦਿਲ ਤੋਂ ਚਾਅ ਜਿਹਾ ਲੱਥਦਾ ਜਾਂਦਾ ਏ।
ਐਵੇਂ ਦਿਲ ਤੋਂ
ਐਵੇਂ ਦਿਲ ਤੋਂ ਚਾਅ ਜਿਹਾ ਲੱਥਦਾ ਜਾਂਦਾ ਏ।
ਲੱਥਦਾ ਜਾਂਦਾ ਏ।
ਹੱਥਾਂ ਵਿੱਚੋਂ ਜਦ ਦਾ ਹੱਥ ਜਿਹਾ ਜਾਂਦਾ ਏ।
ਓਏ ਹੋਏ, ਹੱਥਾਂ ਵਿੱਚੋਂ।
ਜਦ ਦਾ ਹੱਥ ਜਿਹਾ ਜਾਂਦਾ ਏ।
ਹੂੰ।
ਪਿਆਰ ਭਰੇ ਇੱਥੇ ਮਨ ਦੀ ਹੋਣੀ ਤੌਬਾ ਬਸ।
ਪਿਆਰ ਭਰੇ ਇੱਥੇ ਮਨ ਦੀ ਹੋਣੀ ਤੌਬਾ ਬਸ।
ਪਿਆਰ ਭਰੇ ਇੱਥੇ ਮਨ ਦੀ ਹੋਣੀ ਤੌਬਾ ਬਸ।
ਹਾਂ।
ਹਾਕਮ ਨਫ਼ਰਤ ਲੈ ਵੀ ਹੱਸਦਾ ਜਾਂਦਾ ਏ।
ਓਏ ਹੋਏ।
ਹਾਕਮ ਨਫ਼ਰਤ ਲੈ ਵੀ ਹੱਸਦਾ ਜਾਂਦਾ ਏ। ਮੇਰੇ ਆਪਣੇ ਖੌਰੇ ਕਿੱਥੇ ਰਹਿ ਗਏ ਨੇ।
ਮੇਰੇ ਆਪਣੇ ਖੌਰੇ ਕਿੱਥੇ ਰਹਿ ਗਏ ਨੇ।
ਮੇਰੇ ਆਪਣੇ ਖੌਰੇ ਕਿੱਥੇ ਰਹਿ ਗਏ ਨੇ।
ਹੂੰ।
ਵਕਤ ਨੂੰ ਦੇਖੋ ਕਿੱਦਾਂ ਭੱਜਦਾ ਜਾਂਦਾ ਏ।
ਵਕਤ ਨੂੰ ਦੇਖੋ।
ਵਕਤ ਨੂੰ ਦੇਖੋ ਕਿੱਦਾਂ ਭੱਜਦਾ ਜਾਂਦਾ ਏ।
ਹਾਂ।
ਖੌਰੇ ਕਿਹੜੀ ਝੁੱਗੀਆਂ ਉੱਤੇ ਕਹਿਰ ਕਰੂ।
ਖੌਰੇ ਕਿਹੜੀਆਂ ਝੁੱਗੀਆਂ ਉੱਤੇ ਕਹਿਰ ਕਰ।
ਖੌਰੇ ਕਿਹੜੀ ਝੁੱਗੀਆਂ ਉੱਤੇ ਕਹਿਰ ਕਰੂ। ਬੱਦਲ ਜੋ ਇਸ ਸੁਰ ਵਿੱਚ ਗੱਜਦਾ ਜਾਂਦਾ ਏ।
ਓਏ।
ਬੱਦਲ ਜੋ ਇਸ ਸੁਰ ਵਿੱਚ ਗੱਜਦਾ ਜਾਂਦਾ ਏ। ਮੇਰੀ ਹੋਣੀ ਲੈ ਬਹਿਣਾ ਏ ਮੈਨੂੰ ਤੇ।
ਮੇਰੀ ਹੋਣੀ ਲੈ ਬਹਿਣਾ ਹੈ ਮੈਨੂੰ ਤੇ।
ਮੇਰੀ ਹੋਣੀ ਲੈ ਬਹਿਣਾ ਏ ਮੈਨੂੰ ਤੇ।
ਹਾਂ।
ਉਹਦਾ ਰੂਪ ਤੇ ਡਾਢਾ ਸਜਦਾ ਜਾਂਦਾ ਏ।
ਓਏ ਹੋਏ।
ਉਹਦਾ ਰੂਪ ਤੇ ਡਾਢਾ ਸਜਦਾ ਜਾਂਦਾ ਏ।
ਹਾਂ।
ਹੋਸ਼ ਸੰਭਾਲਣ ਤਾਉ ਹੁਣ ਤੱਕ ਇਹ ਕੁਝ।
ਹੋਸ਼ ਹਮ।
ਹੋਸ਼ ਸੰਭਾਲਣ ਤਾਉ ਹੁਣ ਤੱਕ ਇਹੋ ਕੁਝ।
ਹੂੰ।
ਰੱਤ ਖੁਸ਼ੀਆਂ ਦਾ ਪੱਲਾ ਛੱਡਦਾ ਜਾਂਦਾ ਏ।
ਰਾਤਾਂ।
ਰੱਤ ਖੁਸ਼ੀਆਂ ਦਾ ਪੱਲਾ ਛੱਡਦਾ ਜਾਂਦਾ ਏ।
ਓਏ ਹੋਏ।
ਉਹੀ ਚਾਰ ਕੁ ਹੰਝੂ ਨੇ ਬਸ ਅੱਖੀਆਂ ਵਿੱਚ।
ਉਹੀ ਚਾਰ ਕੁ ਹੰਝੂ ਨੇ ਬਸ ਅੱਖੀਆਂ ਵਿੱਚ।
ਉਹੀ ਚਾਰ ਕੁ ਹੰਝੂ ਨੇ ਬਸ ਅੱਖੀਆਂ ਵਿੱਚ।
ਹਾਂ।
ਕਿਹੜਾ ਘਰ ਚੋਂ ਕੁਝ ਤੇ ਚੱਜ ਦਾ ਜਾਂਦਾ ਏ।
ਓਏ।
ਉਹੀ ਚਾਰ ਕੁ ਹੰਝੂ ਨੇ ਬਸ ਅੱਖੀਆਂ ਵਿੱਚ।
ਕਿਹੜਾ ਘਰ।
ਕਿਹੜਾ ਘਰ ਚੋਂ ਕੁਝ ਤੇ ਚੱਜ ਦਾ ਜਾਂਦਾ ਏ। ਐਵੇਂ ਦਿਲ ਤੋਂ ਚਾਅ ਜਿਹਾ ਲੱਥਦਾ ਜਾਂਦਾ ਏ।
ਹੂੰ।
ਹੱਥਾਂ ਵਿੱਚੋਂ ਜਦ ਦਾ ਹੱਥ ਜਿਹਾ ਜਾਂਦਾ ਏ। ਪਿਆਰ ਭਰੇ ਇੱਥੇ ਮਨ ਦੀ ਹੋਣੀ ਤੌਬਾ ਬਸ।
ਹਾਂ।
ਹਾਕਮ ਨਫ਼ਰਤ ਲੈ ਵੀ ਹੱਸਦਾ ਜਾਂਦਾ ਏ।
ਕਿਆ ਬਾਤ ਹੈ।
ਬਹੁਤ ਵਧੀਆ।
ਸੋਚਿਆ ਸੀ ਕਿ ਪਾਰ ਕਿਨਾਰਾ ਹੋ ਜਾਏਗਾ।
ਸੋਚਿਆ ਸੀ।
ਸੋਚਿਆ ਸੀ ਕਿ ਪਾਰ ਕਿਨਾਰਾ ਹੋ ਜਾਏਗਾ।
ਹੂੰ।
ਕੀ ਖ਼ਬਰਾਂ ਸਨ ਇਸ਼ਕ ਦੁਬਾਰਾ ਹੋ ਜਾਏਗਾ।
ਕਿਆ ਬਾਤ।
ਸੋਚਿਆ ਸੀ ਕਿ ਪਾਰ ਕਿਨਾਰਾ ਹੋ ਜਾਏਗਾ।
ਹਾਂ।
ਕੀ ਖ਼ਬਰਾਂ ਸਨ ਇਸ਼ਕ ਦੁਬਾਰਾ ਹੋ ਜਾਏਗਾ।
ਹੂੰ।
ਉਹਦੇ ਆਉਣ 'ਤੇ ਸੰਵਰੀ ਸੰਵਰੀ ਜ਼ਿੰਦਗੀ ਦਾ।
ਉਹਦੇ ਆਉਣ ਤੇ ਸੰਵਰੀ ਸੰਵਰੀ ਜ਼ਿੰਦਗੀ ਦਾ।
ਉਹਦੇ ਆਉਣ 'ਤੇ ਸੰਵਰੀ ਸੰਵਰੀ ਜ਼ਿੰਦਗੀ ਦਾ।
ਹੂੰ।
ਉਹਦੇ ਬਾਅਦੋਂ ਫਿਰ ਖਿਲਾਰਾ ਹੋ ਜਾਏਗਾ।
ਓਏ ਹੋਏ।
ਉਹਦੇ ਬਾਅਦੋਂ ਫਿਰ ਖਿਲਾਰਾ ਹੋ ਜਾਏਗਾ।
ਹੂੰ।
ਲੱਖਾਂ ਚਿਹਰੇ ਲੰਘਣ ਅੱਗੋਂ ਅੱਖਾਂ ਦੇ।
ਲੱਖਾਂ ਚਿਹਰੇ ਲੰਘਣ ਅੱਗੋਂ ਅੱਖਾਂ ਦੇ।
ਲੱਖਾਂ ਚਿਹਰੇ ਲੰਘਣ ਅੱਗੋਂ ਅੱਖਾਂ ਦੇ।
ਹਾਂ।
ਖ਼ਬਰ ਨਹੀਂ ਸੀ ਉਹ ਇੰਜ ਪਿਆਰਾ ਹੋ ਜਾਏਗਾ।
ਕਿਆ ਬਾਤ।
ਖ਼ਬਰ ਨਹੀਂ ਸੀ ਉਹ ਇੰਜ ਪਿਆਰਾ ਹੋ ਜਾਏਗਾ।
ਹਾਂ।
ਖ਼ਾਬ ਜੋ ਬੁਣਿਆ ਦੇਖ ਕੇ ਉਹਦੀਆਂ ਅੱਖਾਂ ਨੂੰ।
ਖਾਬ ਜੋ ਬੁਣਿਆ।
ਖ਼ਾਬ ਜੋ ਬੁਣਿਆ ਵੇਖ ਕੇ ਉਹਦੀਆਂ ਅੱਖਾਂ ਨੂੰ।
ਹਾਂ।
ਇਹ ਵੀ ਟੁੱਟ ਕੇ ਇੱਕ ਦਿਨ ਤਾਰਾ ਹੋ ਜਾਏਗਾ।
ਓਏ ਹੋਏ ਹੋਏ।
ਇਹ ਵੀ ਟੁੱਟ ਕੇ ਇੱਕ ਦਿਨ ਤਾਰਾ ਹੋ ਜਾਏਗਾ। ਵਾਅਦਾ ਤਾਂ ਉਂਝ ਉਸਨੇ ਮਿਲ ਕੋਈ ਕੀਤਾ ਨਹੀਂ।
ਵਾਅਦਾ ਤਾਂ ਉਂਝ ਉਸਨੇ ਮਿਲ ਕੋਈ ਕੀਤਾ ਨਹੀਂ।
ਵਾਅਦਾ ਤਾਂ ਉਂਝ ਉਸਨੇ ਮਿਲ ਕੋਈ ਕੀਤਾ ਨਹੀਂ। ਫਿਰ ਵੀ ਡਰ ਕੇ ਇਹ ਸਭ ਲਾਰਾ ਹੋ ਜਾਏਗਾ।
ਕਿਆ ਬਾਤ।
ਫਿਰ ਵੀ ਡਰ ਕੇ ਸਭ ਲਾਰਾ ਹੋ ਜਾਏਗਾ।
ਫਿਰ ਵੀ
ਠੀਕ ਹੈ ਉਸਨੇ ਸਾਥ ਨਹੀਂ ਬਣਨਾ ਜ਼ਿੰਦਗੀ 'ਚ,
ਠੀਕ ਠੀਕ ਹੈ।
ਠੀਕ ਹੈ ਉਸਨੇ ਸਾਥ ਨਹੀਂ ਬਣਨਾ ਜ਼ਿੰਦਗੀ ਵਿੱਚ, ਗਜ਼ਲਾਂ ਨੂੰ ਚਲੋ ਇੱਕ ਸਹਾਰਾ ਹੋ ਜਾਏਗਾ।
ਵਾਹ।
ਗਜ਼ਲਾਂ ਨੂੰ ਚਲੋ ਇੱਕ ਸਹਾਰਾ ਹੋ ਜਾਏਗਾ। ਉਹਦੇ ਨਾਲ ਜੋ ਘਰ ਦੀ ਨੀਂਹ ਦੀਆਂ ਗੱਲਾਂ ਸਨ,
ਉਹਦੇ ਨਾਲ ਜੋ ਘਰ ਦੀ ਨੀਂਹ ਦੀਆਂ ਗੱਲਾਂ ਸਨ।
ਉਹਦੇ ਨਾਲ ਜੋ ਘਰ ਦੀ ਨੀਂਹ ਦੀਆਂ ਗੱਲਾਂ ਸਨ, ਫਿੱਕਾ ਜਿਹਾ ਉਹਦੇ ਬਿਨ ਚੁਬਾਰਾ ਹੋ ਜਾਏਗਾ।
ਓਏ ਹੋਏ, ਕਿਆ ਬਾਤ।
ਫਿੱਕਾ ਜਿਹਾ ਉਹਦੇ ਬਿਨ ਚੁਬਾਰਾ ਹੋ ਜਾਏਗਾ।
ਹੋ ਜਾਏਗਾ।
ਸੋਚਿਆ ਸੀ ਕਿ ਪਾਰ ਕਿਨਾਰਾ ਹੋ ਜਾਏਗਾ, ਕੀ ਖਬਰਾਂ ਸਨ ਇਸ਼ਕ ਦੁਬਾਰਾ ਹੋ ਜਾਏਗਾ। ਲੱਖਾਂ ਚਿਹਰੇ ਲੰਘਣ ਅੱਗੋਂ ਅੱਖਾਂ ਦੇ, ਖਬਰ ਨਹੀਂ ਸੀ ਉਹ ਇੰਜ ਪਿਆਰਾ ਹੋ ਜਾਏਗਾ।
ਬਹੁਤ ਵਧੀਆ।
ਬਈ ਕਿਆ ਬਾਤ।